ਜੈ ਸਮਾਜਵਾਦ, ਜੈ ਭਾਰਤ, ਜੈ ਸੰਵਿਧਾਨ। ਸਾਥੀਓ, ਪੰਜਾਬ ਦੇ ਜਿਹੜੇ ਹਾਲਾਤ ਮੁੜ ਪੁਲਸੀਆ ਕਹਿਰ ਦੇ ਬਣਦੇ ਜਾ ਰਹੇ ਨੇ। ਕਈ ਥਾਵਾਂ ਤੇ ਪੁਲਿਸ ਭੋਲੇ ਭਾਲੇ ਲੋਕਾਂ ਨੂੰ ਚੁੱਕ ਕੇ ਉਹਦੇ ਤੇ ਤਸ਼ੱਦਦ ਕਰਦੀ ਹੈ, ਝੂਠੇ ਪੁਲਿਸ ਮੁਕਾਬਲੇ ਬਣਾ ਰਹੀ ਹੈ, ਕਰੰਟ ਲਾ ਕੇ ਨੌਜਵਾਨਾਂ ਨੂੰ ਮੁਕਾਇਆ ਜਾ ਰਿਹਾ। ਇਹ ਦੌਰ ਜਿਹੜਾ ਪੰਜਾਬ ਦੀ ਜਵਾਨੀ ਵਾਸਤੇ ਬਹੁਤ ਖਤਰਨਾਕ ਹੈ। ਪਿਛਲੇ ਦਿਨੀ ਜਿਹੜਾ ਬਠਿੰਡੇ ਜ਼ਿਲ੍ਹੇ ਦੇ ਵਿੱਚ ਨੌਜਵਾਨ ਨੂੰ ਕਰੰਟ ਲਾ ਕੇ ਸੀਆਈਏ ਸਟਾਫ ਵੱਲੋਂ ਮਾਰਿਆ ਗਿਆ। ਪਰਸੋਂ ਮੈਂ YouTube ਦੇ ਉੱਤੇ ਇੱਕ ਹੈਡਿੰਗ ਦੇਖਿਆ ਸੀ ਕਿ ਉਸ ਮੁਲਾਜ਼ਮ ਨੂੰ ਜਿਹਨੇ ਸੀਆਈਏ ਸਟਾਫ ਦੇ ਮੁਲਾਜ਼ਮ ਨੇ ਕਰੰਟ ਲਾਇਆ, ਉਸ ਨੂੰ ਕਿਸੇ ਨੇ ਗੋਲੀ ਮਾਰ ਦਿੱਤੀ। ਕੀ ਪੰਜਾਬ ਪੁਲਿਸ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਚਾਹੁੰਦੇ ਨੇ ਕਿ ਲੋਕ ਆਪਣਾ ਇਨਸਾਫ ਆਪ ਕਰਨ? ਕਿਉਂਕਿ ਕਾਨੂੰਨ ਦੇ ਮੁਤਾਬਕ ਵਿਭਾਗੀ ਜਾਂਚਾਂ ਥਾਣਿਆਂ 'ਚ ਜਾ ਰਹੀਆਂ ਧੀਆਂ ਭੈਣਾਂ ਦੇ WhatsApp ਦੇ ਉੱਤੇ ਨੰਬਰ ਲੈ ਕੇ ਉਹਨਾਂ ਨੂੰ ਅਸ਼ਲੀਲ ਮੈਸੇਜ ਗੈਂਗਸਟਰਾਂ ਦੁਆਰਾ ਐਸਐਚਓ ਵੱਲੋਂ ਲਾਈਵ ਹੋ ਕੇ ਵੀਡੀਓ ਕਾਲ ਤੇ ਕਬਜ਼ੇ ਕਰਾਉਣੇ ਜ਼ਮੀਨਾਂ ਦੇ ਉੱਤੇ, ਨਜਾਇਜ਼ ਚੁੱਕ ਕੇ ਪਰਿਵਾਰਾਂ ਤੋਂ ਉਗਰਾਹੀ ਕਰਨੀ, ਬਦਮਾਸ਼ਾਂ ਦੀ ਪੁਸ਼ਤ ਪਨਾਹੀ ਕਰਨੀ, ਥਾਣੇ 'ਤੇ ਗਿਆ ਬਦਮਾਸ਼ ਨੂੰ ਕੁਰਸੀ ਮਿਲਣੀ, ਮਦਈ ਤੇ ਭਲੇ ਮਾਨਸ ਨੂੰ ਝਿੜਕਾਂ ਦਬਕੇ ਤਾਂ ਜੋ ਆਪਣੇ ਕੇਸ ਦੀ ਪੈਰਵਾਈ ਨਾ ਕਰ ਸਕੇ। ਇਹ ਵਰਤਾਰਾ ਪੰਜਾਬ ਦੇ ਵਿੱਚ ਲੰਬੇ ਸਮੇਂ ਤੋਂ ਚੱਲ ਰਿਹਾ। ਮੈਂ ਉਸ ਗੱਲ ਦੀ ਪੁਸ਼ਟੀ ਨਹੀਂ ਕਰ ਸਕਿਆ ਕਿ ਇਹ ਜਿਹੜਾ ਸੀਆਈਏ ਸਟਾਫ ਦੇ ਉਸ ਹਤਿਆਰੇ ਨੂੰ ਗੋਲੀ ਮਾਰੀ ਗਈ ਹੈ, ਪਰ ਜੇਕਰ ਇਦਾਂ ਹੋਇਆ ਤਾਂ ਮੈਂ ਇਸ ਦੀ ਨਿਖੇਧੀ ਨਹੀਂ ਕਰਾਂਗਾ, ਕਿਉਂਕਿ ਅੱਜ ਸਰਕਾਰੀ ਵਿਭਾਗਾਂ 'ਚ ਬੈਠੇ ਉਹ ਲੋਕ ਜਿਹੜੇ ਸਾਡੇ ਖੂਨ ਪਸੀਨੇ ਦੀ ਕਮਾਈ ਦੇ ਨਾਲ ਤਨਖਾਹਾਂ ਲੈਂਦੇ ਨੇ, ਏਸੀ ਕਮਰਿਆਂ 'ਚ ਬੈਠੇ ਨੇ, ਉਹੀ ਸਾਡੀ ਜਾਨ ਦੇ ਦੁਸ਼ਮਣ ਬਣੇ ਹੋਏ ਨੇ, ਉਹੀ ਸਾਨੂੰ ਲੁੱਟ ਰਹੇ ਨੇ, ਸਾਨੂੰ ਖੱਜਲ ਖਰਾਬ ਕਰ ਰਹੇ ਨੇ।
ਸਾਨੂੰ ਦਫ਼ਤਰਾਂ ਦੇ ਚੱਕਰ ਲਵਾਉਂਦੇ ਨੇ ਆਪਣੀਆਂ ਕੋਝੀਆਂ ਮੰਗਾਂ ਪੂਰੀਆਂ ਕਰਨ ਲਈ। ਇੱਥੋਂ ਤੱਕ ਕਿ ਜੇ ਕਿਤੇ ਧੀਆਂ ਭੈਣਾਂ ਸਰਕਾਰੀ ਡਿਪਾਰਟਮੈਂਟ 'ਚ ਥਾਣੇ 'ਚ ਜਾਂਦੀਆਂ ਨੇ, ਉਹਨਾਂ ਦਾ ਜਿਨਸੀ ਸ਼ੋਸ਼ਣ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ। ਮੈਂ ਪੰਜਾਬੀਆਂ ਨੂੰ, ਗੈਰਤਮੰਦ ਪੰਜਾਬੀਆਂ ਨੂੰ ਇੱਕ ਅਪੀਲ ਕਰਨੀ ਚਾਹੁੰਦਾ ਕਿ ਅਸੀਂ ਉਹਨਾਂ ਦੇ ਵਾਰਸ ਹਾਂ ਜਿਨ੍ਹਾਂ ਨੇ ਮੁਗਲਾਂ ਕੋਲੋਂ ਧੀਆਂ ਭੈਣਾਂ ਛਡਾਈਆਂ ਸਨ ਤੇ ਮੁਗਲਾਂ ਦਾ ਮੂਲ ਨਾਸ ਕਰ ਦਿੱਤਾ ਸੀ। ਜਿਹੜੇ ਹਾਕਮ ਤਖਤਾਂ ਤੇ ਬਹਿ ਕੇ ਅੱਜ ਦੇ ਅਜੋਕੇ ਹਾਲਾਤ ਵਾਲੇ ਕਾਰੇ ਕਰਦੇ ਸਨ, ਉਹਨਾਂ ਦਾ ਮੂਲ ਨਾਸ਼ ਕਰਨਾ ਹੀ ਇੱਕ ਸਿੱਖ ਦਾ ਫਰਜ਼ ਹੈ। ਜੇਕਰ ਝੂਠੇ ਪੁਲਿਸ ਮੁਕਾਬਲੇ, ਨੌਜਵਾਨਾਂ ਨੂੰ ਚੁੱਕ ਕੇ ਕੋਹ ਕੋਹ ਕੇ ਮਾਰਨ ਦੀਆਂ ਹਰਕਤਾਂ ਸਾਡੀ ਵਾਰਡ ਉਹ ਪੰਜਾਬ ਪੁਲਿਸ 'ਚ ਬੈਠੇ ਉਹ ਦਰਿੰਦੇ ਕਰ ਰਹੇ ਨੇ, ਤਾਂ ਇਨਸਾਫ ਮਿਲਣ ਦੀ ਕੋਈ ਆਸ ਨਹੀਂ। ਸਾਨੂੰ ਆਪਣਾ ਇਨਸਾਫ ਆਪ ਲੈਣਾ ਪਵੇਗਾ। ਜੇਕਰ ਕੋਈ ਵੀ ਐਸਾ ਸੰਵਿਧਾਨ ਵਿਰੋਧੀ ਦੁਸ਼ਮਣ ਕਿਸੇ ਸਰਕਾਰੀ ਪੋਸਟ ਤੇ ਬੈਠਾ ਹੈ, ਵਰਦੀ ਦੀ ਆੜ 'ਚ ਬੈਠਾ ਹੈ ਜਾਂ ਖਾਦੀ ਦੀ ਆੜ 'ਚ ਬੈਠਾ ਹੈ, ਉਹਦਾ ਹਸ਼ਰ ਵੀ ਉਸ ਹਲਕਾਏ ਕੁੱਤੇ ਵਾਲਾ ਕਰ ਦਿਓ ਜਿਹਨੂੰ ਅਸੀਂ ਆਪਣੇ ਹੱਥੀਂ ਬੋਟੀਆਂ ਪਾਉਂਦੇ ਆ, ਦੁੱਧ ਪਿਆਉਂਦੇ ਆ, ਰੋਟੀਆਂ ਖਵਾਉਂਦੇ ਆ, ਤੇ ਜਦੋਂ ਉਹ ਹਲਕਾਇਆ ਹੋਇਆ ਆਪਣੇ ਹੀ ਟੱਬਰ ਦੇ ਜੀਆਂ ਨੂੰ ਵੱਢਣ ਲੱਗ ਪਏ ਤਾਂ ਫਿਰ ਉਹਦੇ ਸਿਰ 'ਚ ਗੋਲੀ ਮਾਰੀ ਜਾਂਦੀ ਆ, ਉਹਦੇ ਸਿਰ 'ਚ ਡਾਂਗ ਮਾਰੀ ਜਾਂਦੀ ਆ, ਜਿਹੜਾ ਵੀ ਹਥਿਆਰ ਹੋਵੇ ਉਹਦੇ ਨਾਲ ਉਹਦਾ ਪਾਰ ਉਤਾਰਾ ਕੀਤਾ ਜਾਂਦਾ। ਪੰਜਾਬੀਓ, ਲੱਗਦਾ ਵਕਤ ਉਹ ਆ ਗਿਆ ਕਿ ਸਾਨੂੰ ਇਨਸਾਫ ਨਹੀਂ ਮਿਲਣਾ, ਕਿਉਂਕਿ ਕੁਰਸੀ ਦਰ ਕੁਰਸੀ ਉਹ ਨਪੁੰਸਕ ਰਾਖਸ਼ ਤੇ ਭੇੜੀਏ ਬਹਿ ਗਏ ਨੇ ਜਿਹੜੇ ਚੰਦ ਸਿੱਕਿਆਂ ਦੀ ਖਾਤਰ ਆਪਣਾ ਜ਼ਮੀਰ ਵੇਚ ਦਿੰਦੇ ਨੇ ਤੇ ਵਿਭਾਗੀ ਜਾਂਚਾਂ ਦੇ ਨਾਂ ਦੇ ਉੱਤੇ ਅਪਰਾਧੀਆਂ ਨੂੰ ਬਚਾਈ ਰੱਖਦੇ ਨੇ, ਤੇ ਇਹੋ ਜਿਹੇ ਅਪਰਾਧੀਆਂ ਦਾ ਬਚਣਾ ਚੰਗੇ ਸਮਾਜ ਲਈ ਖਤਰਨਾਕ ਹੈ। ਆਪਣੇ ਸਮਾਜ ਨੂੰ ਸਾਫ਼ ਸੁਥਰਾ ਕਰਨ ਲਈ ਜੇਕਰ ਇਹੋ ਜਿਹੇ ਅਪਰਾਧੀਆਂ ਨੂੰ ਸੋਧਣਾ ਵੀ ਪੈ ਜੇ ਤਾਂ ਮੈਂ ਸੋਚਦਾ ਕਿ ਇਹਨਾਂ ਦੇ ਹੱਥੋਂ ਆਪ ਮਰਨ ਨਾਲੋਂ ਚੰਗਾ ਕਿ ਇਹਨਾਂ ਨੂੰ ਮਾਰ ਦਿੱਤਾ ਜਾਵੇ, ਤਾਂ ਕਿ ਸਾਡਾ ਸਮਾਜ ਸੰਵਿਧਾਨ ਦੇ ਮੁਤਾਬਕ, ਕਾਨੂੰਨ ਦੇ ਮੁਤਾਬਕ ਸਹੀ ਚੱਲ ਸਕੇ। ਜੈ ਸਮਾਜਵਾਦ, ਜੈ ਭਾਰਤ, ਜੈ ਸੰਵਿਧਾਨ।